ਜਦੋਂ ਮੈਂ 19 ਸਾਲ ਦਾ ਸੀ ਤਾਂ ਮੈਂ ਕਾਲਜ ਤੋਂ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਪੇਪਰ ਦੇ ਰਿਹਾ ਸੀ। ਸਾਡੇ ਇੱਕ ਰਿਸ਼ਤੇਦਾਰ ਅੰਬਾਲਾ ਵਿੱਚ ਬਿਜ਼ਨਸ ਕਰਦੇ ਸਨ। ਇੱਕ ਦਿਨ ਉਹ ਸਾਡੇ ਘਰ ਆਏ ਹੋਏ ਸੀ ਤੇ ਮੇਰੇ ਪਾਪਾ ਨੂੰ ਕਹਿਣ ਲੱਗੇ ਕਿ ਹੁਣ ਪ੍ਰੇਮ ਕੀ ਕਰਦਾ? ਪਾਪਾ ਨੇ ਕਿਹਾ, ਅਜੇ ਤਾਂ ਕੁਝ ਨਹੀਂ ਕਰਦਾ, ਹਾਲੇ ਤਾਂ ਇਸ ਦੇ ਪੇਪਰ ਚੱਲ ਰਹੇ ਨੇ, ਫਿਰ ਰਿਜ਼ਲਟ ਆਊਗਾ ਤੇ ਫਿਰ ਅੱਗੇ ਦੀ ਪੜ੍ਹਾਈ ਚਾਲੂ ਹੋਊਗੀ। ਮੇਰਾ ਰਿਜ਼ਲਟ ਆਉਣ ਵਿੱਚ 3 ਮਹੀਨੇ ਪਏ ਸਨ। ਦੂਰ ਦੇ ਰਿਸ਼ਤੇ ਵਿੱਚ ਉਹ ਮੇਰੇ ਭਰਾ ਲੱਗਦੇ ਸੀ ਤੇ ਉਹਨਾਂ ਨੇ ਮੇਰੇ ਪਾਪਾ ਨੂੰ ਕਿਹਾ ਕਿ ਅੱਜ ਕੱਲ੍ਹ ਪੜ੍ਹਾਈ ਵਿੱਚ ਕੀ ਰੱਖਿਆ, ਕਿਉਂ ਨਾ ਇਸ ਨੂੰ ਬਿਜ਼ਨਸ ਵਿੱਚ ਲਾ ਦਿੱਤਾ ਜਾਵੇ। ਮੇਰੇ ਪਾਪਾ ਉਸ ਨੂੰ ਕਹਿਣ ਲੱਗੇ ਕਿ ਇਸ ਨੂੰ ਮੈਂ ਆਪਣੇ ਨਾਲ ਅੰਬਾਲੇ ਲੈ ਜਾਂਦਾ ਤੇ ਉੱਥੇ ਹੀ ਬਿਜ਼ਨਸ ਦੀ ਟ੍ਰੇਨਿੰਗ ਵੀ ਦੇ ਦਾਂਗਾ ਤੇ ਨਾਲ ਹੀ ਮੈਂ ਹਰ ਮਹੀਨੇ ਤੁਹਾਨੂੰ 10,000 ਭੇਜਦਾ ਰਹਾਂਗਾ। ਗੱਲ ਮੇਰੇ ਪਾਪਾ ਦੀ ਸਮਝ ਵਿੱਚ ਆ ਗਈ। ਪਾਪਾ ਕਹਿਣ ਲੱਗੇ ਕਿ ਹਾਂ, ਵੈਸੇ ਤਾਂ ਰਿਜ਼ਲਟ ਆਉਣ ਵਿੱਚ 3 ਮਹੀਨੇ ਪਏ ਨੇ, ਤਾਂ ਅਸੀਂ ਇਸ ਨੂੰ ਤੁਹਾਡੇ ਕੋਲ ਭੇਜ ਹੀ ਦਿੰਦੇ ਹਾਂ। ਅਤੇ ਫਿਰ ਕੁਝ ਦਿਨਾਂ ਤੋਂ ਬਾਅਦ ਅਸੀਂ ਅੰਬਾਲੇ ਦੀ ਟਿਕਟ ਬੁੱਕ ਕਰਾਈ ਅਤੇ ਮੈਂ ਅੰਬਾਲੇ ਜਾਣ ਲਈ ਉਹਨਾਂ ਦੇ ਨਾਲ ਰਵਾਨਾ ਹੋ ਗਿਆ ਸੀ ਅਤੇ ਉਹ ਉੱਥੇ ਆਪਣੀ ਘਰਵਾਲੀ ਦੇ ਨਾਲ ਰਹਿੰਦੇ ਸੀ। ਉਹਨਾਂ ਦੀ ਉਮਰ 40-50 ਸਾਲ ਦੇ ਨੇੜੇ ਸੀ। ਉਂਝ ਵੇਖਣ ਵਿੱਚ ਸੋਹਣੇ ਸੁਨੱਖੇ ਸੀ, ਪਰ ਇਹ ਉਹਨਾਂ ਦਾ ਦੂਜਾ ਵਿਆਹ ਸੀ, ਪਰ ਸਰੀਰਕ ਪੱਖੋਂ ਬਹੁਤ ਕਮਜ਼ੋਰ ਸੀ, ਜਦੋਂ ਕਿ ਭਾਬੀ ਜੀ ਦੀ ਉਮਰ 28 ਤੋਂ 30 ਸਾਲ ਦੇ ਵਿੱਚ ਹੀ ਸੀ। ਅਤੇ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਵੇਖਿਆ ਤਾਂ ਮੈਂ ਉਹਨਾਂ ਨੂੰ ਵੇਖਦਾ ਹੀ ਰਹਿ ਗਿਆ ਸੀ। ਉਹਨਾਂ ਦੇ ਵਿਆਹ ਨੂੰ 7 ਸਾਲ ਹੋ ਗਏ ਸਨ, ਪਰ ਕੋਈ ਬੱਚਾ ਨਹੀਂ ਹੋਇਆ ਸੀ ਅਤੇ ਉਹਨਾਂ ਦੀ ਘਰਵਾਲੀ ਦਾ ਨਾਂ ਰਾਧਾ ਸੀ। ਉਹ ਅੰਬਾਲਾ ਤੋਂ ਇੱਕ ਬੰਗਾਲੀ ਪਰਿਵਾਰ ਤੋਂ ਸੀ। ਜਦੋਂ ਮੈਂ ਪਹਿਲੀ ਵਾਰੀ ਭਾਬੀ ਨੂੰ ਵੇਖਿਆ ਸੀ ਤਾਂ ਲੱਗਿਆ ਜਿੱਦਾਂ ਕਿ ਕਾਲਜ ਵਿੱਚ ਪੜ੍ਹਨ ਵਾਲੀ ਕੁੜੀ ਹੋਵੇ, ਕਿਉਂਕਿ ਉਸ ਨੂੰ ਕੋਈ ਨਹੀਂ ਕਹਿੰਦਾ ਸੀ ਕਿ ਉਸ ਦਾ ਵਿਆਹ ਹੋ ਚੁੱਕਾ ਹੈ। ਘਰ ਵਿੱਚ ਉਹ ਹਮੇਸ਼ਾ ਹੀ ਵੈਸਟਰਨ ਕੱਪੜੇ ਪਾਉਂਦੀ, ਸ਼ਾਰਟ ਸਕਰਟ ਤੇ ਟੌਪ ਪਾਉਂਦੀ ਸੀ। ਉਹਨਾਂ ਦਾ ਗੋਰਾ ਰੰਗ ਭਰਿਆ ਹੋਇਆ ਸਰੀਰ ਬਹੁਤ ਹੀ ਸੋਹਣਾ ਸੀ। ਉਹਨਾਂ ਦਾ ਸੋਹਣਾ ਜਿਹਾ ਗੋਲ ਚਿਹਰਾ, ਮੋਟੀਆਂ-ਮੋਟੀਆਂ ਅੱਖਾਂ ਸੀ ਤੇ ਉਹ ਇੱਕ ਬਹੁਤ ਹੀ ਵੱਡੀ ਕੋਠੀ ਦੇ ਉੱਪਰ ਰਹਿੰਦੇ ਸਨ। ਉੱਪਰ ਜਾਣ ਵਾਲੀਆਂ ਪੌੜੀਆਂ ਕੋਠੀ ਦੇ ਇੱਕ ਬਹੁਤ ਵੱਡੇ ਹਾਲ ਦੇ ਅੰਦਰ ਤੋਂ ਹੁੰਦੇ ਹੋਏ ਉੱਪਰ ਜਾਂਦੀਆਂ ਸੀ ਤੇ ਨਾਲ ਦੇ 2 ਕਮਰਿਆਂ ਵਿੱਚੋਂ ਇੱਕ ਕਮਰਾ ਬਹੁਤ ਹੀ ਵੱਡਾ ਸੀ, ਜਿਸ ਦੇ ਫਰਸ਼ ਦੇ ਉੱਪਰ ਇੱਕ ਕੋਨੇ ਵਿੱਚ ਜ਼ਮੀਨ 'ਤੇ ਬੈੱਡ ਸਾਈਜ਼ ਦਾ ਮੋਟਾ ਗੱਦਾ ਲੱਗਾ ਹੋਇਆ ਸੀ ਤੇ ਅਸੀਂ ਤਿੰਨਾਂ ਜਾਣਿਆਂ ਨੇ ਉਸ ਇੱਕ ਗੱਦੇ ਉੱਤੇ ਹੀ ਸੌਣਾ ਸੀ। ਜਿਸ ਦਿਨ ਮੈਂ ਪਹੁੰਚਿਆ, ਉਸ ਦਿਨ ਸਾਡੇ ਵਿੱਚ ਕੁਝ ਗੱਲਾਂ ਹੋਈਆਂ ਤੇ ਮੈਂ ਦੁਪਹਿਰ ਦਾ ਖਾਣਾ ਖਾ ਕੇ ਉਸ ਗੱਦੇ 'ਤੇ ਸੌਂ ਗਿਆ।
ਉਹਨਾਂ ਦਾ ਕਾਰੋਬਾਰ ਕੋਈ ਬਹੁਤਾ ਚੰਗਾ ਨਹੀਂ ਚੱਲ ਰਿਹਾ ਸੀ। ਬਸ ਘਰ ਦਾ ਰਹਿਣ-ਸਹਿਣ, ਖਾਣ-ਪਾਣ ਠੀਕ ਤਰ੍ਹਾਂ ਹੋ ਜਾਂਦਾ ਸੀ। ਦਫ਼ਤਰ ਦੇ ਨਾਂ 'ਤੇ ਉਸ ਵੱਡੇ ਕਮਰੇ ਵਿੱਚ ਇੱਕ ਕੋਨੇ ਵਿੱਚ ਇੱਕ ਮੇਜ਼ ਉੱਤੇ ਇੱਕ ਛੋਟਾ ਜਿਹਾ ਟਾਈਪਰਾਈਟਰ ਰੱਖਿਆ ਹੋਇਆ ਸੀ, ਜਿਸ ਦੇ ਉੱਤੇ ਉਹ ਕੁਝ ਟਾਈਪ ਕਰ ਲੈਂਦੇ ਸਨ ਤੇ ਕੁਝ ਫਾਈਲਾਂ ਦੇ ਫਾਰਮ ਭਰ ਲੈਂਦੇ। ਜ਼ਿਆਦਾਤਰ ਕੰਮ ਉਹ ਘਰ ਤੋਂ ਹੀ ਕਰਦੇ ਸਨ। ਬਿੱਲ ਭੇਜਣ ਤੇ ਜੋ ਪੇਮੈਂਟ ਦੇ ਰੂਪ ਵਿੱਚ ਚੈੱਕ ਆਉਂਦੇ ਸਨ, ਉਹ ਖਾਤੇ ਵਿੱਚ ਜਮ੍ਹਾਂ ਕਰਾਉਣ ਦਾ ਉਹਨਾਂ ਦਾ ਕੰਮ ਸੀ, ਜੋ ਉਹਨਾਂ ਨੇ ਮੈਨੂੰ ਵੀ ਸਮਝਾ ਦਿੱਤਾ ਸੀ। ਅੰਬਾਲੇ ਵਾਲੇ ਘਰ ਵਿੱਚ ਬਹੁਤ ਹੀ ਘੱਟ ਰਹਿੰਦੇ ਸਨ ਤੇ ਜ਼ਿਆਦਾਤਰ ਬਾਹਰ ਹੀ ਮਾਰਕੀਟ ਵਿੱਚ ਰਹਿੰਦੇ। ਉਹ ਆਪਣਾ ਸਾਰਾ ਦਿਨ ਬਾਹਰ ਆਪਣੇ ਕਾਰੋਬਾਰ ਵਿੱਚ ਹੀ ਬਿਤਾਉਂਦੇ ਸੀ। ਪਹਿਲੇ ਦਿਨ ਜਦੋਂ ਅਸੀਂ ਰਾਤ ਨੂੰ ਸੌਣ ਲੱਗੇ ਤਾਂ ਮੈਨੂੰ ਕੰਧ ਦੇ ਵੱਲ ਸੌਣ ਨੂੰ ਕਿਹਾ ਗਿਆ ਅਤੇ ਵਿਚਾਲੇ ਉਹ ਆਪ ਸੌਂ ਗਏ ਤੇ ਉਹਨਾਂ ਦੇ ਨਾਲ ਭਾਬੀ ਸੌਂ ਗਈ। ਉਹ ਗੱਦੇ ਉੱਤੇ ਬਹੁਤ ਵੱਡੀ ਮੱਛਰਦਾਨੀ ਲੱਗੀ ਹੋਈ ਸੀ ਤੇ ਰਾਤ ਨੂੰ ਕਮਰੇ ਦੇ ਕੋਨੇ ਵਿੱਚ ਹਲਕੀ ਜਿਹੀ ਰੌਸ਼ਨੀ ਲਈ ਇੱਕ ਛੋਟਾ ਜਿਹਾ ਲੈਂਪ ਲਾਇਆ ਹੋਇਆ ਸੀ, ਜਿਸ ਦੇ ਨਾਲ ਹਨੇਰਾ ਤਾਂ ਨਹੀਂ ਲੱਗਦਾ ਸੀ, ਪਰ ਜ਼ਿਆਦਾ ਕੁਝ ਸਾਫ਼ ਵਿਖਾਈ ਵੀ ਨਹੀਂ ਦਿੰਦਾ ਸੀ। ਪਹਿਲੇ ਦਿਨ ਤਾਂ ਮੈਂ ਥੱਕਿਆ ਹੋਇਆ ਸੀ ਤੇ ਮੈਨੂੰ ਲੈਂਦੇ ਹੀ ਨੀਂਦ ਆ ਗਈ ਅਤੇ ਕੁਝ ਚਿਰ ਬਾਅਦ ਮੈਂ ਉਹਨਾਂ ਦੋਨਾਂ ਨੂੰ ਸੌਂਦੇ ਹੋਏ ਵੇਖਿਆ। ਮੇਰੀ ਅਚਾਨਕ ਅੱਖ ਖੁੱਲ੍ਹ ਗਈ। ਮੈਂ ਉੱਪਰ ਉੱਠਿਆ ਤਾਂ ਵੇਖਿਆ ਭਾਬੀ ਸੌਂ ਰਹੀ ਸੀ। ਮੈਨੂੰ ਬਹੁਤਾ ਸਾਫ਼ ਤਾਂ ਵਿਖਾਈ ਨਹੀਂ ਦੇ ਰਿਹਾ ਸੀ, ਪਰ ਉਹ ਇੰਨੀ ਗੋਰੀ ਸੀ ਕਿ ਥੋੜ੍ਹੀ ਦੇਰ ਦੇਖਣ 'ਤੇ ਹੀ ਸਭ ਦਿਸਣ ਲੱਗਿਆ। ਉਸ ਨੂੰ ਵੇਖ ਕੇ ਮੇਰੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਸਵਾਲ ਉੱਠ ਰਹੇ ਸਨ। ਕਦੇ ਮੈਂ ਸੋਚਦਾ ਕਿ ਇਹਨਾਂ ਨੂੰ ਪਿਆਰ ਕਰ ਲਵਾਂ, ਪਰ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਸੀ। ਉਸ ਤੋਂ ਬਾਅਦ ਮੈਂ ਉੱਠ ਕੇ ਮੱਛਰਦਾਨੀ 'ਚੋਂ ਬਾਹਰ ਨਿਕਲਿਆ ਅਤੇ ਦਰਵਾਜ਼ਾ ਖੋਲ੍ਹ ਕੇ ਬਾਥਰੂਮ ਵਿੱਚ ਚਲਾ ਗਿਆ ਅਤੇ ਜਦੋਂ ਮੈਂ ਵਾਪਸ ਆ ਕੇ ਕਮਰੇ ਵਿੱਚ ਸੌਂਇਆ ਤਾਂ ਭਾਬੀ ਉੱਦਾਂ ਹੀ ਸੁੱਤੀ ਸੀ। ਮੇਰੇ ਤੋਂ ਰਿਹਾ ਨਹੀਂ ਜਾ ਰਿਹਾ ਸੀ। ਜਿਸ ਦਿਨ ਮੈਂ ਉੱਥੇ ਗਿਆ ਸੀ ਤਾਂ ਦੂਜੇ ਦਿਨ ਤੋਂ ਹੀ ਉਹਨਾਂ ਦੋਵਾਂ ਮੀਆਂ ਬੀਬੀ ਨੇ ਮੇਰੇ ਨਾਲ ਹਾਸਾ ਮਜ਼ਾਕ ਸ਼ੁਰੂ ਕਰ ਦਿੱਤਾ ਸੀ ਅਤੇ ਅਗਲੇ ਦਿਨ ਐਤਵਾਰ ਸੀ। ਸਵੇਰੇ ਹੀ ਅਸੀਂ ਨਹਾ ਧੋ ਕੇ ਗਏ ਤੇ ਤਿੰਨਾਂ ਨੇ ਇੱਕ ਟੈਕਸੀ ਕਰ ਲਈ ਸੀ। ਜਦੋਂ ਵੀ ਸਾਨੂੰ ਕੋਈ ਸੋਹਣੀ ਜਿਹੀ ਕੁੜੀ ਵਿਖਾਈ ਦਿੰਦੀ ਤਾਂ ਅਸੀਂ ਉਸ ਦੇ ਬਾਰੇ ਵਿੱਚ ਗੱਲਾਂ ਕਰਨ ਲੱਗ ਜਾਂਦੇ। ਸਾਰਾ ਦਿਨ ਘੁੰਮ ਫਿਰ ਕੇ ਅਸੀਂ ਸ਼ਾਮ ਨੂੰ ਘਰ ਆਏ ਸੀ ਅਤੇ ਫਿਰ ਰਾਤ ਨੂੰ ਰੋਟੀ ਖਾ ਕੇ ਸੌਣ ਲੱਗੇ। ਸੌਣ ਤੋਂ ਪਹਿਲਾਂ ਵੀਰ ਨੇ ਮੈਨੂੰ ਕੁਝ ਤਸਵੀਰਾਂ ਵਾਲੀ ਮੈਗਜ਼ੀਨ ਵਿਖਾਈ ਅਤੇ ਉਹਨਾਂ ਦੇ ਕੋਲ ਇੱਕ ਤਾਸ਼ ਦੀ ਗੱਦੀ ਸੀ। ਜਦੋਂ ਅਸੀਂ ਦੋਵੇਂ ਵੇਖ ਰਹੇ ਸਨ ਤਾਂ ਉਸ ਸਮੇਂ ਭਾਬੀ ਸਾਡੇ ਆਲੇ ਦੁਆਲੇ ਹੀ ਘੁੰਮ ਰਹੀ ਸੀ। ਗੱਲਾਂ-ਗੱਲਾਂ ਵਿੱਚ ਉਸਨੇ ਮੇਰੇ ਤੋਂ ਪੁੱਛਿਆ ਕਿ ਹੁਣ ਤੱਕ ਕਿਸ-ਕਿਸ ਦੇ ਨਾਲ ਤੂੰ ਪਿਆਰ ਕੀਤਾ? ਉਂਝ ਤਾਂ ਮੇਰੇ ਜੀਵਨ ਵਿੱਚ ਇੱਕ ਘਟਨਾ ਘਟੀ ਸੀ, ਪਰ ਇਹ ਗੱਲ ਮੈਂ ਉਹਨਾਂ ਨੂੰ ਨਹੀਂ ਦੱਸੀ ਸੀ। ਮੈਂ ਉਹਨਾਂ ਤੋਂ ਇਹ ਗੱਲ ਲੁਕਾ ਲਈ ਸੀ।
ਮੈਂ ਸੋਚਿਆ ਸੀ ਕਿ ਗੱਲ ਪਤਾ ਲੱਗਣ 'ਤੇ ਪਤਾ ਨਹੀਂ ਮੇਰੇ ਬਾਰੇ ਕੀ ਸੋਚਣਗੇ। ਹੋ ਸਕਦਾ ਉਹ ਮੇਰੇ ਬਾਰੇ ਗਲਤ ਸੋਚਣ ਜਾਂ ਫਿਰ ਮੇਰਾ ਕੋਈ ਇਮਤਿਹਾਨ ਲੈ ਰਹੇ ਹੋਣ। ਮੈਂ ਉਹਨਾਂ ਨੂੰ ਕਿਹਾ ਕਿ ਅਜੇ ਤੱਕ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਮੇਰੇ ਮੂੰਹੋਂ ਇਹ ਸੁਣ ਕੇ ਭਾਬੀ ਖੁਸ਼ ਹੋ ਗਈ ਤੇ ਦੋਵੇਂ ਜਣੇ ਆਪਣੀਆਂ ਗੱਲਾਂ ਦੱਸਣ ਲੱਗੇ ਤੇ ਹਾਸਾ ਮਜ਼ਾਕ ਕਰਦੇ ਕਰਦੇ ਹੀ ਸਾਨੂੰ ਨੀਂਦ ਆ ਗਈ ਸੀ। ਉਹਨਾਂ ਦੇ ਘਰ ਵਿੱਚ ਇੱਕ ਕੰਮ ਵਾਲੀ, ਜੋ ਕਿ ਸਾਂਵਲੇ ਰੰਗ ਦੀ ਕੁੜੀ ਸੀ, ਜਿਸ ਦਾ ਨਾਂ ਚੰਦਾ ਸੀ, ਉਹ ਕੰਮ ਕਰਦੀ ਸੀ ਤੇ ਵੀਰ ਮੈਨੂੰ ਚੰਦਾ ਦੇ ਨਾਲ ਦੋਸਤੀ ਕਰਨ ਨੂੰ ਕਹਿੰਦੇ ਰਹਿੰਦੇ, ਪਰ ਮੈਨੂੰ ਉਸ ਦੇ ਨਾਲ ਦੋਸਤੀ ਕਰਨ ਵਿੱਚ ਕੋਈ ਦਿਲਚਸਪੀ ਨਹੀਂ ਸੀ। ਭਾਬੀ ਦੇ ਸੌਣ ਤੋਂ ਬਾਅਦ ਉਹ ਹਰ ਰੋਜ਼ ਉਹਨਾਂ ਨੂੰ ਵੇਖਦਾ ਰਹਿੰਦਾ। ਮੈਨੂੰ ਇਹ ਨਹੀਂ ਪਤਾ ਸੀ ਕਿ ਭਾਬੀ ਨੂੰ ਮੇਰੀਆਂ ਇਹਨਾਂ ਹਰਕਤਾਂ ਬਾਰੇ ਪਤਾ ਹੈ, ਕਿਉਂਕਿ ਮੈਂ ਤਾਂ ਚੋਰੀ ਵੇਖਦਾ ਸੀ। ਪਰ ਉਸ ਨੇ ਮੈਨੂੰ ਉਸ ਦਿਨ ਪੁੱਛ ਹੀ ਲਿੱਤਾ। ਇੱਦਾਂ ਹੀ 10 ਦਿਨ ਨਿਕਲ ਗਏ। ਇੱਕ ਦਿਨ ਜਦੋਂ ਵੀਰ ਬਾਹਰ ਗਿਆ ਸੀ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਬੀ, ਤੁਸੀਂ ਤਾਂ ਇੰਨੇ ਛੋਟੇ ਹੋ ਤੇ ਵੀਰ ਦੀ ਉਮਰ ਇੰਨੀ ਹੈ। ਤੁਹਾਡੀ ਜ਼ਿੰਦਗੀ ਕਿੱਦਾਂ ਲੰਘ ਰਹੀ ਹੈ? ਇਸ ਬਾਰੇ ਮੈਨੂੰ ਦੱਸੋ। ਇਹ ਸੁਣ ਕੇ ਭਾਬੀ ਉਦਾਸ ਹੋ ਗਈ ਸੀ ਤੇ ਮੈਨੂੰ ਦੱਸਣ ਲੱਗੀ ਕਿ ਤੇਰੇ ਵੀਰ ਨੇ ਮੇਰੇ ਪਿਓ ਨੂੰ ਪਟਾ ਲਿਆ ਸੀ ਤੇ ਆਪਣੀ ਉਮਰ ਵੀ ਲੁਕਾਈ ਸੀ ਤੇ ਤੇਰੇ ਵੀਰ ਨੇ ਸਾਡੇ ਨਾਲ ਧੋਖਾ ਕੀਤਾ। ਫਿਰ ਭਾਬੀ ਨੇ ਦੱਸਿਆ ਕਿ ਤੇਰਾ ਵੀਰ ਕੋਈ ਚੰਗਾ ਆਦਮੀ ਨਹੀਂ, ਉਹ ਬਹੁਤ ਹੀ ਜ਼ਿਆਦਾ ਚਾਲੂ ਆਦਮੀ ਹੈ ਤੇ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਮੂੰਹ ਮਾਰਦਾ ਫਿਰਦਾ ਹੈ। ਫਿਰ ਭਾਬੀ ਨੇ ਕਿਹਾ ਕਿ ਮੇਰੇ ਪਿਆਰੇ ਦਿਓਰ ਜੀ, ਮੈਂ ਸਭ ਜਾਣਦੀ ਹਾਂ, ਸੌਂਦੇ ਹੋਏ ਤੂੰ ਕੀ ਕੀ ਕਰਦਾ ਹੈ। ਮੈਂ ਕਿਹਾ ਕਿ ਜਦੋਂ ਤੁਹਾਨੂੰ ਸਭ ਪਤਾ ਸੀ ਤਾਂ ਤੁਸੀਂ ਚੁੱਪ ਕਿਉਂ ਰਹੇ? ਫਿਰ ਉਹ ਕਹਿਣ ਲੱਗੀ, ਮੈਂ ਵੇਖਣਾ ਚਾਹੁੰਦੀ ਸੀ ਕਿ ਤੂੰ ਕੀ ਕੀ ਤਮਾਸ਼ਾ ਕਰਦਾ, ਫਿਰ ਤੇਰਾ ਵੀਰ ਵੀ ਤਾਂ ਹੁੰਦਾ ਸੀ। ਅਸੀਂ ਗੱਲ ਕਰ ਹੀ ਰਹੇ ਸੀ ਕਿ ਬਾਹਰ ਦੀ ਘੰਟੀ ਵੱਜ ਗਈ। ਅਸੀਂ ਦੋਨੋਂ ਇੱਕਦਮ ਖੜ੍ਹੇ ਹੋ ਗਏ। ਮੈਂ ਬਾਥਰੂਮ ਵਿੱਚ ਚਲਾ ਗਿਆ ਸੀ ਤੇ ਭਾਬੀ ਹੇਠਾਂ ਪੌੜੀਆਂ ਤੋਂ ਉਤਰ ਕੇ ਦਰਵਾਜ਼ਾ ਖੋਲ੍ਹਣ ਲਈ ਗਈ। ਉਸ ਦਿਨ ਵੀਰ 5 ਵਜੇ ਹੀ ਘਰ ਆ ਗਿਆ ਸੀ। ਮੈਂ ਕੁਝ ਚਿਰ ਬਾਅਦ ਬਾਥਰੂਮ ਵਿੱਚੋਂ ਬਾਹਰ ਨਿਕਲਿਆ। ਮੈਂ ਦੇਖਿਆ ਕਿ ਉਹ ਦੋਨੋਂ ਗੱਲਾਂ ਕਰ ਰਹੇ ਸੀ ਅਤੇ ਉਹ ਕਹਿ ਰਹੇ ਸਨ ਕਿ ਰਾਤ ਦੇ 10 ਵਜੇ ਦੀ ਟ੍ਰੇਨ ਹੈ ਤੇ ਉਹ ਦੂਜੇ ਸ਼ਹਿਰ ਜਾ ਰਹੇ ਨੇ, ਜਿੱਥੇ ਉੱਥੋਂ ਉਹਨਾਂ ਨੂੰ 12 ਦਿਨ ਲੱਗ ਜਾਣੇ ਨੇ, ਕਿਉਂਕਿ ਉੱਥੇ ਜਾ ਕੇ ਆਰਡਰ ਬੁੱਕ ਕਰਨੇ ਨੇ, ਕੁਝ ਮਾਲ ਦੀ ਕੰਪਲੇਂਟ ਹੈ ਤੇ ਉਹ ਵੀ ਵੇਖਣੀ ਹੈ। ਭਾਬੀ ਉਹਨਾਂ ਦੇ ਜਾਣ ਦੀ ਤਿਆਰੀ ਕਰਨ ਲੱਗੀ ਤੇ ਫਿਰ ਵੀਰ ਨੇ ਮੈਨੂੰ ਕਿਹਾ ਕਿ ਰਾਜ, ਮੈਨੂੰ 12 ਦਿਨ ਲੱਗ ਜਾਣਗੇ, ਤੂੰ ਆਪਣੀ ਭਾਬੀ ਦਾ ਧਿਆਨ ਰੱਖੀਂ। ਉਹਨਾਂ ਨੇ ਦੱਸਿਆ ਕਿ ਜਦੋਂ ਤੂੰ ਇੱਥੇ ਨਹੀਂ ਸੀ ਤਾਂ ਮਕਾਨ ਮਾਲਕਣ ਦੀ ਧੀ ਤੇਰੀ ਭਾਬੀ ਕੋਲ ਸੌਂ ਜਾਂਦੀ ਸੀ, ਪਰ ਹੁਣ ਤੂੰ ਇੱਥੇ ਹੈ ਤਾਂ ਸ਼ਾਇਦ ਇਸ ਦੀ ਨਹੀਂ ਲੋੜ, ਤੂੰ ਉਹਨਾਂ ਦਾ ਧਿਆਨ ਰੱਖੀਂ। ਮੈਂ ਮਨ ਹੀ ਮਨ ਵਿੱਚ ਖੁਸ਼ ਹੋ ਰਿਹਾ ਸੀ, ਕਿਉਂਕਿ ਮੈਨੂੰ ਤਾਂ ਵਧੀਆ ਮੌਕਾ ਮਿਲ ਰਿਹਾ ਸੀ। ਮੇਰੀ ਤਾਂ ਜਿੱਦਾਂ ਲਾਟਰੀ ਨਿਕਲ ਗਈ ਸੀ। ਅਸੀਂ ਰਾਤ ਨੂੰ ਰੋਟੀ ਖਾਧੀ ਅਤੇ 9:30 ਵਜੇ ਮੇਰਾ ਭਰਾ ਟੈਕਸੀ ਵਿੱਚ ਸਮਾਨ ਲੈ ਕੇ ਚਲਾ ਗਿਆ ਸੀ। ਜਾਂਦੇ ਸਮੇਂ ਭਾਬੀ ਬਹੁਤ ਉਦਾਸ ਸੀ ਤੇ ਡਰਾਮਾ ਵੀ ਕਰ ਰਹੀ ਸੀ। ਫਿਰ ਵੀਰ ਕਹਿਣ ਲੱਗਾ ਕਿ ਪ੍ਰੇਮ ਨੂੰ ਤੇਰੇ ਨਾਲ ਰਹਿਣ ਲਈ ਤਾਂ ਬੁਲਾਇਆ ਹੈ, ਇਹ ਬੱਚਾ ਹੈ, ਤੁਸੀਂ ਦੋਵੇਂ ਘੁੰਮੋ ਫਿਰੋ। ਵੀਰ ਦੇ ਜਾਂਦੇ ਹੀ ਭਾਬੀ ਹੇਠਾਂ ਜਾ ਕੇ ਪੌੜੀਆਂ ਵਾਲਾ ਜਿੰਦਾ ਲਾ ਕੇ ਉੱਪਰ ਆ ਗਈ ਸੀ। ਥੋੜ੍ਹੀ ਉਦਾਸ ਲੱਗ ਰਹੀ ਸੀ ਤੇ ਕਹਿਣ ਲੱਗੀ ਕਿ ਤੇਰੇ ਵੀਰ ਬਿਨਾਂ ਦਿਲ ਨਹੀਂ ਲੱਗਦਾ। ਫਿਰ ਮੈਨੂੰ ਬੋਲਣ ਕਹਿਣ ਲੱਗੀ, ਸਬਰ ਕਰ, ਮੈਂ ਤਾਂ ਨਹਾ ਕੇ ਆਉਂਦੀ ਹਾਂ, ਮੈਨੂੰ ਪਸੀਨਾ ਆ ਰਿਹਾ ਹੈ ਤੇ ਤੂੰ ਵੀ ਨਹਾ ਲੈ। ਫਿਰ ਭਾਬੀ ਬਾਥਰੂਮ ਵਿੱਚ ਨਹਾਉਣ ਲਈ ਚਲੀ ਗਈ ਤੇ ਨਹਾ ਕੇ ਬਾਹਰ ਨਿਕਲੀ। ਉਸ ਨੇ ਬਸ ਤੌਲੀਆ ਹੀ ਲਪੇਟਿਆ ਹੋਇਆ ਸੀ ਤੇ ਫਿਰ ਕਹਿਣ ਲੱਗੀ ਕਿ ਮੈਂ ਕੱਪੜੇ ਬਦਲ ਕੇ ਆਉਂਦੀ ਹਾਂ, ਤੂੰ ਵੀ ਓਨਾ ਚਿਰ ਨਹਾ ਲੈ। ਜਦੋਂ ਮੈਂ ਨਹਾਉਣ ਤੋਂ ਬਾਅਦ ਬਾਥਰੂਮ 'ਚੋਂ ਬਾਹਰ ਨਿਕਲਿਆ ਤਾਂ ਮੈਂ ਵੇਖਿਆ ਕਿ ਉਸ ਨੇ ਪਿੰਕ ਕਲਰ ਦੀ ਬਹੁਤ ਹੀ ਸੋਹਣੀ ਡਰੈਸ ਪਾਈ ਹੋਈ ਸੀ ਤੇ ਉਹ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋ ਰਹੀ ਸੀ। ਉਸ ਨੂੰ ਵੇਖ ਕੇ ਮੈਂ ਕਿਹਾ ਕਿ ਭਾਬੀ, ਕਿਤੇ ਜਾਣਾ? ਤਾਂ ਕਹਿਣ ਲੱਗੀ ਕਿ ਪਿਆਰ ਹਰ ਕੁੜੀ ਦੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਰੂਰੀ ਹੁੰਦਾ ਹੈ ਤੇ ਅੱਜ ਤੂੰ ਮੇਰੀ ਹਰ ਇੱਛਾ ਪੂਰੀ ਕਰੀਂ। ਇੰਨਾ ਸੁਣਦੇ ਹੀ ਮੈਨੂੰ ਬਹੁਤ ਹੈਰਾਨੀ ਹੋ ਰਹੀ ਸੀ। ਮੈਂ ਉਹਨਾਂ ਨੂੰ ਉਹਨਾਂ ਦੇ ਕਮਰੇ ਵਿੱਚ ਲੈ ਕੇ ਗਿਆ ਤੇ ਥੋੜ੍ਹੇ ਚਿਰ ਬਾਅਦ ਕੰਮ ਵਾਲੀ ਕੁੜੀ, ਜਿਸ ਦੇ ਕੋਲ ਹੇਠਾਂ ਵਾਲੀ ਪੌੜੀਆਂ ਦੀ ਚਾਬੀ ਹੁੰਦੀ ਸੀ, ਉਹ ਹਰ ਰੋਜ਼ ਦੀ ਤਰ੍ਹਾਂ ਕਮਰੇ ਵਿੱਚ ਆਈ ਤੇ ਉਸ ਨੇ ਸਾਨੂੰ ਦੋਨਾਂ ਨੂੰ ਵੇਖ ਲਿਆ ਸੀ। ਉਹ ਸਾਨੂੰ ਵੇਖ ਕੇ ਫਟਾਫਟ ਬਾਹਰ ਨਿਕਲ ਗਈ ਤੇ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗ ਪਈ ਸੀ। ਪਰ ਜਾਂਦੇ ਜਾਂਦੇ ਉਹ ਕਮਰੇ 'ਚੋਂ ਸਾਰੇ ਭਾਂਡੇ ਚੁੱਕ ਕੇ ਲੈ ਗਈ ਅਤੇ ਭਾਂਡਿਆਂ ਦੇ ਖੜਕਣ ਦੀ ਆਵਾਜ਼ ਤੋਂ ਪਤਾ ਲੱਗ ਰਿਹਾ ਸੀ ਕਿ ਰਸੋਈ ਵਿੱਚ ਕੋਈ ਹੈ। ਭਾਬੀ ਉੱਠ ਕੇ ਗਈ ਤਾਂ ਅੰਦਰ ਦੇ ਭਾਂਡੇ ਵੇਖ ਕੇ ਸਮਝ ਗਈ ਕਿ ਉਸ ਨੇ ਸਭ ਕੁਝ ਵੇਖ ਲਿਆ ਸੀ। ਮੈਂ ਕਿਹਾ ਭਾਬੀ ਕਿ ਉਸ ਨੇ ਸਾਨੂੰ ਇਸ ਮੈਟਰ 'ਤੇ ਗੱਲ ਕਰਨ ਦਾ ਮੇਰਾ ਤਾਂ ਬਿਲਕੁਲ ਵੀ ਦਿਲ ਨਹੀਂ ਕਰਦਾ ਕਿ ਉਹ ਮੰਨੂਗੀ ਵੀ ਕਿਉਂ, ਤਾਂ ਭਾਬੀ ਕਹਿਣ ਲੱਗੀ, ਮੰਨ ਜਾਊਗੀ ਕਿਉਂਕਿ ਅਸੀਂ ਔਰਤਾਂ ਆਪਸ ਵਿੱਚ ਗੱਲਾਂ ਕਰ ਲੈਂਦੇ ਹਾਂ ਅਤੇ ਇਸ ਦੇ ਘਰ ਵਾਲੇ ਨੇ ਇਸ ਨੂੰ ਛੱਡ ਰੱਖਿਆ ਹੈ। 2 ਸਾਲਾਂ ਤੋਂ ਇਹ ਇਕੱਲੀ ਹੀ ਰਹਿ ਰਹੀ ਹੈ। ਇਹ ਪਿਆਰ ਨੂੰ ਤਰਸਦੀ ਹੈ, ਵਿਚਾਰੀ ਬਹੁਤ ਹੀ ਇਕੱਲੀ ਹੈ। ਮੈਂ ਥੋੜ੍ਹੀ ਦੇਰ ਲਈ ਬਾਹਰ ਘੁੰਮਣ ਗਿਆ ਸੀ ਤੇ ਭਾਬੀ ਨੇ ਪਿੱਛੋਂ ਉਸ ਨੂੰ ਤਿਆਰ ਕਰ ਲਿਆ ਸੀ ਅਤੇ ਜਦੋਂ ਮੈਂ ਘਰ ਆਇਆ ਤਾਂ ਉਹ ਨਹਾ ਧੋ ਕੇ ਬਹੁਤ ਸੋਹਣੀ ਬਣੀ ਬੈਠੀ ਸੀ ਅਤੇ ਮੈਂ ਉਸ ਨੂੰ ਵੇਖ ਕੇ ਹੈਰਾਨ ਹੀ ਰਹਿ ਗਿਆ ਸੀ। ਭਾਬੀ ਨੇ ਕਿਹਾ, ਮੈਂ ਇਸ ਨੂੰ ਮਨਾ ਲਿਆ ਤੇ ਹੁਣ ਤੂੰ ਤਿਆਰ ਹੋ ਜਾ। ਇੱਕ ਦਿਨ ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਇੱਕ ਦਿਨ ਜਦੋਂ ਵੀਰ ਨੇ ਮੈਨੂੰ ਉਸ ਨਾਲ ਦੋਸਤੀ ਕਰਨ ਨੂੰ ਕਿਹਾ ਸੀ ਤਾਂ ਤੁਸੀਂ ਤਾਂ ਬਹੁਤ ਗੁੱਸਾ ਕੀਤਾ ਸੀ ਤੇ ਹੁਣ ਤੁਸੀਂ ਆਪ ਹੀ ਮੇਰੇ ਕੋਲ ਆ ਕੇ ਉਸ ਨਾਲ ਦੋਸਤੀ ਕਰਨ ਨੂੰ ਕਹਿ ਰਹੇ ਹੋ। ਤਾਂ ਭਾਬੀ ਕਹਿਣ ਲੱਗੀ ਕਿ ਇਹ ਮੇਰੀ ਮਜਬੂਰੀ ਹੈ ਕਿਉਂਕਿ ਇਸ ਨੇ ਆਪਾਂ ਨੂੰ ਵੇਖ ਲਿਆ ਹੈ ਤੇ ਨਹੀਂ ਤਾਂ ਇਹ ਸਾਰਾ ਕੁਝ ਤੇਰੇ ਭਰਾ ਨੂੰ ਦੱਸ ਦਊਗੀ ਅਤੇ ਫਿਰ ਆਪਾਂ ਬੁਰੀ ਤਰ੍ਹਾਂ ਫਸ ਜਾਣਾ ਹੈ। ਮੈਂ ਅੰਬਾਲੇ ਵਿੱਚ ਉਹਨਾਂ ਦੇ ਘਰ ਵਿੱਚ 3 ਮਹੀਨਿਆਂ ਤੱਕ ਰਿਹਾ ਸੀ। ਆਉਂਦੇ ਜਾਂਦੇ ਰਹਿੰਦੇ ਸਨ।
ਅਤੇ ਇਸ ਤਰ੍ਹਾਂ ਇੱਕ ਅੱਧਾ ਹਫ਼ਤਾ ਰੁਕ ਕੇ ਜਾਂਦੇ ਸੀ। ਮੇਰੇ ਅੰਬਾਲੇ ਤੋਂ ਜਾਣ ਤੋਂ ਬਾਅਦ ਪਤਾ ਲੱਗਾ ਕਿ ਭਾਬੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਤੇ ਉਹ ਮਾਂ ਬਣ ਗਈ ਹੈ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਜੀ। ਫਿਰ ਮਿਲਾਂਗੇ ਨਵੀਂ ਕਹਾਣੀ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।